Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂਐਸਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਨੂੰ ਅੱਜ ਦੇ ਕੁਝ ਮਸਲੇ, ਅੱਜ ਦੇ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ, ICE ਵੱਲੋਂ ਕੈਲੀਫੋਰਨੀਆ ਦੇ ਵਿੱਚ ਰੇਡ ਹੋਈ ਆ ਇੱਕ ਮੈਰੂਆਨਾ ਫਾਰਮ ਦੇ ਉੱਤੇ, ਉੱਥੇ ਬਹੁਤ ਸਾਰੇ ਮਜ਼ਦੂਰਾਂ ਦੀ ਗ੍ਰਿਫਤਾਰ ਕਰਨ ਦੀ ਸੂਚਨਾ ਆ ਰਹੀ ਹੈ। ਦੂਜਾ, ਬਰਥ ਰਾਈਟ ਸਿਟੀਜ਼ਨਸ਼ਿਪ ਮਾਮਲੇ ਦੇ ਵਿੱਚ ਡੋਨਲਡ ਟਰੰਪ ਦੇ ਫੈਸਲੇ ਦੇ ਉੱਤੇ ਰੋਕ ਲਾਈ ਆ ਇੱਕ ਕੋਰਟ ਨੇ। ਤੀਜਾ, ਅਮਰੀਕੀ ਸਟੇਟ ਡਿਪਾਰਟਮੈਂਟ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਕਹਿੰਦੇ ਤਿਆਰੀ ਕੀਤੀ ਜਾ ਰਹੀ ਕਿ ਈਮੇਲ ਜਾਣੀ ਹੈ, ਬਹੁਤ ਸਾਰੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾਣੀ ਹੈ। ਤੇ ਰਾਸ਼ਟਰਪਤੀ ਟਰੰਪ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਆ ਤੇ ਟੈਸਲਾ ਦੀ ਰੋਬੋ ਟੈਕਸੀਜ਼ ਦਾ ਮਾਮਲਾ ਕੈਲੀਫੋਰਨੀਆ ਦੇ ਵਿੱਚ ਕਿੱਥੇ ਤੱਕ ਪਹੁੰਚਿਆ, ਇਹਦੇ ਬਾਰੇ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਸਭ ਤੋਂ ਪਹਿਲਾਂ ਗੱਲਬਾਤ ICE ਦੀ ਰੇਡ ਬਾਰੇ। ਰਾਸ਼ਟਰਪਤੀ ਟਰੰਪ ਦੇ ਇਸ ਵਾਰੀ ਸੱਤਾ ਸੰਭਾਲਣ ਤੋਂ ਬਾਅਦ ਲਗਾਤਾਰ ਇਹ ਮਾਮਲਾ ਚਰਚਾ ਦੇ ਵਿੱਚ ਰਿਹਾ ਤੇ ਹੁਣ ਇੱਕ ਬਹੁਤ ਵੱਡੀ ICE ਤੇ ਨੈਸ਼ਨਲ ਗਾਰਡ ਨੇ ਰੇਡ ਕੀਤੀ ਹੈ ਇੱਕ ਲੀਗਲ ਮੈਰੂਆਨਾ ਫਾਰਮ ਕੈਲੀਫੋਰਨੀਆ ਦੇ ਵਿੱਚ ਜੁਲਾਈ ਦਸ ਨੂੰ, ਯਾਨੀ ਕਿ ਕੱਲ, ਇੱਕ ਕਾਰਪੈਂਟੇਰੀਆ ਸੈਂਟਾ ਬਾਰਬਰਾ ਕਾਉਂਟੀ ਦੇ ਵਿੱਚ ਤੇ ਦੂਜਾ ਜਿਹੜਾ ਕੈਮਾਰੀਲੋ ਜਿਹੜਾ ਵੈਂਚੁਰਾ ਕਾਉਂਟੀ ਦੇ ਵਿੱਚ, ਇਹ ਦੋ ਥਾਵਾਂ ਦੇ ਉੱਤੇ ਰੇਡ ਹੋਈ ਆ। ਇਹ ਗਲਾਸ ਹਾਊਸ ਫਾਰਮ ਇੱਕ ਬਹੁਤ ਵੱਡੀ ਕੰਪਨੀ ਹੈ ਮੈਰੂਆਨਾ ਦੀ, ਇਹ ਦੋਵੇਂ ਫਾਰਮ ਇਹ ਰਨ ਕਰ ਰਹੀ ਸੀ, ਕੈਨੇਬਿਸ ਕੰਪਨੀ ਆ। ਇਹ ਕਹਿੰਦੇ ਕਿ ਅਸੀਂ ਬਿਲਕੁਲ ਲਾ ਨੂੰ ਫੋਲੋ ਕੀਤਾ, ਅਸੀਂ ICE ਦੇ ਏਜੰਟਸ ਦਾ, ਨੈਸ਼ਨਲ ਗਾਰਡ ਦਾ ਜਿਹੜਾ ਉਹਨਾਂ ਦਾ ਸਾਥ ਦਿੱਤਾ, ਜੋ ਕੁਝ ਉਹਨਾਂ ਨੇ ਕਿਹਾ ਅਸੀਂ ਉਹ ਕੀਤਾ ਆ। ICE ਨੇ ਜੂਨ ਦੇ ਵਿੱਚ ਵੀ ਇਸ ਫਾਰਮ ਦੇ ਉੱਤੇ ਰੇਡ ਮਾਰੀ ਸੀ, ਪਰ ਉਹ ਰੇਡ ਛੋਟੀ ਸੀ। ਜਿਹੜੀ ਇਸ ਵਾਰੀ ਇੱਥੇ ਰੇਡ ਕੀਤੀ ਗਈ ਹੈ, ਇਹ ਬਹੁਤ ਵੱਡੀ ਹੈ। ਇਹਦੇ ਵਿੱਚ ਦੱਸਦੇ ਆ ਕਿ ਜਿਹੜੀ ਮਿਲਟਰੀ ਸਟਾਈਲ ਵਹੀਕਲ, ਜਿੱਦਾਂ ਫੌਜ ਆਉਂਦੀ ਹੁੰਦੀ ਹੈ ਇਸ ਤਰੀਕੇ ਦੇ ਨਾਲ, ਤੇ ਲਗਭਗ ਪੰਜਾਹ ਏਜੰਟ ਸੀਗੇ ਜਿਹੜੇ ਇੱਥੇ ਪਹੁੰਚੇ ਆ। ਸੌ ਦੇ ਕਰੀਬ ਫਾਰਮ ਵਰਕਰ ਨੂੰ ਡਿਟੇਨ ਕੀਤਾ ਗਿਆ ਤੇ ਉਹਦੇ ਤੋਂ ਬਾਅਦ ਫਿਰ ਉੱਥੇ, ਕਿਉਂਕਿ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ ਉਸ ਵੇਲੇ ਜਿਹੜੇ ਉੱਥੇ ਬਹੁਤ ਸਾਰੇ ਵੀਡੀਓ ਜਿਹੜੀ ਵਾਇਰਲ ਹੋ ਗਈ। ਜਦੋਂ ਇਹ ਵੀਡੀਓ ਵਾਇਰਲ ਹੁੰਦੀ ਆ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਉੱਥੇ ਪ੍ਰੋਟੈਸਟ ਹੋਣੇ ਸ਼ੁਰੂ ਹੋ ਜਾਂਦੇ ਆ, ਪੂਰੇ ਦੇ ਪੂਰੇ ਪਿੰਡਾਂ ਦੀਆਂ ਇਹਨਾਂ ਨੇ ਸੜਕਾਂ ਜਾਮ ਕਰਤੀਆਂ ਲੋਕਾਂ ਨੇ। ਉੱਥੇ ਫਿਰ ਇਹਨਾਂ ਦਾ ਸਿੱਧਾ ਸਿੱਧਾ ਆਪਸ ਦੇ ਵਿੱਚ ਟਕਰਾਅ ਹੁੰਦਾ ICE ਤੇ ਨੈਸ਼ਨਲ ਗਾਰਡ ਦੇ ਏਜੰਟਸ ਦਾ ਤੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਦਾ। ਉਹਨਾਂ ਨੂੰ ਪਰੇ ਕਰਨ ਦੇ ਲਈ, ਉਹਨਾਂ ਨੂੰ ਪਾਸੇ ਕਰਨ ਦੇ ਲਈ ਦੱਸਿਆ ਜਾ ਰਿਹਾ ਕਿ ਜਿਹੜੀ ਅੱਥਰੂ ਗੈਸ ਆ ਉਹਦੀ ਵਰਤੋਂ ਕਰਨੀ ਪਈ। ਜਿਹੜੇ ਮਾਈਗ੍ਰੈਂਟ ਰਾਈਟ ਐਕਟਿਵਿਸਟ ਨੇ ਉਹ ਸੀਨ ਦੇ ਉੱਤੇ ਉਸੇ ਵੇਲੇ ਪਹੁੰਚ ਕੇ ਤੇ ਰੂਰਲ ਰੋਡਸ ਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਉਸੇ ਵੇਲੇ ਰੋਕ ਦਿੱਤਾ। ਇੱਕ ਅਮਰੀਕਨ ਕਾਂਗਰਸਮੈਨ ਨੇ ਸੋਲਿਡ ਕੈਰਬੇਜਸ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਉੱਥੇ ਤੱਕ ਜਾਣ ਦੀ ਆਗਿਆ ਹੀ ਨਹੀਂ ਦਿੱਤੀ ਕਿ ਭਾਵੇਂ ਕਿ ਉਹਨਾਂ ਕੋਲੇ ਓਵਰਸਾਈਟ ਅਥਾਰਟੀ ਸੀਗੀ, ਉਹ ਉੱਥੇ ਜਾ ਸਕਦੇ ਸੀ। ਦਸ ਵਰਕਰ ਜਿਹੜੇ ਅਰੈਸਟ ਕੀਤੇ ਆ ਇੱਕ ਲੋਕੇਸ਼ਨ ਦੇ ਉੱਤੇ ਤੇ ਦੱਸਿਆ ਜਾ ਰਿਹਾ ਕਿ ਲੋਕਲ ਸਿਟੀ ਕੌਂਸਲ ਮੈਂਬਰ ਵੀ ਇੰਜਰ ਹੋਏ ਆ ਇਸ ਕਲੈਸ਼ ਦੇ ਵਿੱਚ। ਜਿਹੜੇ ਕੈਮਰੀਲੋ ਆ, ਇੱਥੇ ਇੱਕ ਵਿਅਕਤੀ ਨੇ ਗੋਲੀ ਚਲਾਈ ਹੈ ਏਜੰਟਸ ਦੇ ਉੱਤੇ ਤੇ ਪ੍ਰੋਟੈਸਟ ਜਿਹੜਾ ਏਜੰਟ ਸੀਗੇ, ਉਹਨਾਂ ਨੇ ਫਿਰ ਜਿਹੜੇ ਸਮੋਕ ਕੈਨਿਸਟਰਸ ਨੇ ਉਹ ਕਰਾਊਡ ਨੂੰ ਕੰਟਰੋਲ ਕਰਨ ਦੇ ਲਈ ਉੱਥੇ ਛੱਡਣੇ ਪਏ। ਮਤਲਬ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਇਸ ਵੇਲੇ ਉੱਥੇ ਸਮੱਸਿਆ ਜਿਹੜੀ ਬਣੀ ਹੈ। ਟਰੰਪ ਐਡਮਿਨਿਸਟ੍ਰੇਸ਼ਨ ਇਸ ਮਾਮਲੇ ਦੇ ਵਿੱਚ ਇਨਕਨਸਿਸਟੈਂਟ ਆ। ਇਨਕਨਸਿਸਟੈਂਟ ਦਾ ਮਤਲਬ ਕੀ ਆ? ਅਸਥਾਈ ਰੂਪ ਦੇ ਵਿੱਚ ਫੈਸਲੇ ਲੈ ਰਹੇ ਆ। ਪਹਿਲਾਂ ਇਹਨਾਂ ਨੇ ਇਹ ਰੇਡ ਪੌਜ਼ ਕਰਤੀਆਂ ਕਿ ਠੀਕ ਹੈ, ਇੱਥੇ ਅਸੀਂ ਰੇਡ ਜਿਹੜੀਆਂ ਉਹ ਨਹੀਂ ਕਰਦੇ। ਉਸ ਤੋਂ ਬਾਅਦ ਫੇਰ ਰਿਵਰਸ ਕਰ ਦਿੱਤਾ ਤੇ ਮੁੜ ਕੇ ਕਹਿ ਦਿੱਤਾ ਕਿ ਜਿਹੜਾ ਅਨਡਾਕੂਮੈਂਟਡ ਫਾਰਮ ਵਰਕਰਸ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਅਸੀਂ ਛੋਟ ਨਹੀਂ ਦੇ ਸਕਦੇ। ਫਾਰਮਰ ਇਸ ਗੱਲ ਤੋਂ ਬਹੁਤ ਚਿੰਤਤ ਨੇ। ਚਿੰਤਤ ਇਸ ਕਰਕੇ ਨੇ ਕਿਉਂਕਿ ਅਮਰੀਕਾ ਦੇ ਵਿੱਚ ਜਿਹੜੇ ਅਨਡਾਕੂਮੈਂਟਡ ਨੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ ਤੇ ਜੇਕਰ ਉਹ ਫੜੇ ਜਾਂਦੇ ਆ ਤਾਂ ਬਹੁਤ ਵੱਡਾ ਨੁਕਸਾਨ ਜਿਹੜੀ ਸਪਲਾਈ ਚੇਨ ਦਾ ਹੋ ਸਕਦਾ। ਮਤਲਬ ਫਾਰਮ ਵਰਕਰ ਨੇ ਕਿਹਾ, ਜਿਹੜੇ ਫਾਰਮਰ ਨੇ ਉਹਨਾਂ ਨੇ ਕਿਹਾ ਕਿ ਜੇ ਫਾਰਮਰ ਵਰਕਰ ਨੂੰ ਤੁਸੀਂ ਡਿਪੋਰਟ ਕਰ ਦਿੱਤਾ, ਜਿਹੜੀ ਫੂਡ ਸਪਲਾਈ ਆ, ਜਿੰਨੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਕੈਲੀਫੋਰਨੀਆ ਦੇ ਵਿੱਚ ਲੋਕ ਨੇ, ਅੱਧੇ ਦੇ ਲਗਭਗ ਉਹਨਾਂ ਦੇ ਵਿੱਚੋਂ ਅਨਡਾਕੂਮੈਂਟਡ ਨੇ, ਉਹਨਾਂ ਕੋਲ ਕਾਗਜ਼ ਪੱਤਰ ਪੂਰੇ ਹੈ ਨਹੀਂ, ਤੇ ਜੇ ਅੱਧੇ ਫੜ ਕੇ ਭੇਜ ਦਿੱਤੇ ਤੇ ਸਾਰੀ ਦੀ ਸਾਰੀ ਲੇਬਰ ਕਿੱਥੇ ਜਾਊਗੀ? ਇਹ ਮਾਮਲਾ ਬਹੁਤ ਵੱਡਾ ਆ। ਰਾਸ਼ਟਰਪਤੀ ਟਰੰਪ ਦੇ ਫੈਸਲੇ ਲਗਾਤਾਰ ਚਰਚਾ ਦੇ ਵਿੱਚ ਨੇ, ਲਗਾਤਾਰ ਇਹਨਾਂ ਦੇ ਉੱਤੇ ਚਿੰਤਾ ਪ੍ਰਗਟ ਕੀਤੀ ਜਾ ਰਹੀ ਆ। ਆ ਜਿਹੜਾ ਹੁਣ ਰੀਸੈਂਟਲੀ ਕਨਫਲਿਕਟ ਹੋਇਆ ਆਈਸ ਦੀਆਂ ਨੈਸ਼ਨਲ ਗਾਰਡ ਦੀਆਂ ਰੇਡਸ ਦੇ ਵਿੱਚ, ਬਹੁਤ ਪਹਿਲਾਂ ਕਾਫੀ ਰੌਲਾ ਰੱਪਾ ਪੈ ਚੁੱਕਾ। ਜਦੋਂ ਲਾਸ ਐਂਜਲਸ ਦੇ ਵਿੱਚ ਇਹਨਾਂ ਨੇ ਪਹਿਲਾਂ ਰੇਡ ਕੀਤੀ ਸੀ ਤੇ ਨੈਸ਼ਨਲ ਗਾਰਡ ਭੇਜੇ ਸੀ, ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ ਕਿਹਾ ਸੀ ਵੀ ਮੇਰੇ ਤੋਂ ਪੁੱਛੇ ਬਿਨਾਂ ਤੁਸੀਂ ਕਿੱਦਾਂ ਭੇਜਿਆ? ਉੱਨੀ ਸੌ ਸਤਾਹਠ ਤੋਂ ਬਾਅਦ ਪਹਿਲੀ ਵਾਰੀ ਹੋਇਆ ਸੀ ਕਿ ਕਿਸੇ ਗਵਰਨਰ ਦੇ ਸਾਈਨਾਂ ਤੋਂ ਬਿਨਾਂ ਨੈਸ਼ਨਲ ਗਾਰਡ ਉਹਦੀ ਸਟੇਟ ਦੇ ਵਿੱਚ ਆ ਜਾਣ ਤੇ ਰਾਸ਼ਟਰਪਤੀ ਸਿੱਧਾ ਉਹਨਾਂ ਨੂੰ ਉੱਥੇ ਭੇਜ ਦੇਵੇ। ਬਾਅਦ ਦੇ ਵਿੱਚ ਕੋਰਟ ਨੇ ਕਿਹਾ ਸੀ ਕਿ ਨਹੀਂ, ਰਾਸ਼ਟਰਪਤੀ ਕੋਲ ਅਧਿਕਾਰ ਹੈਗੇ ਆ, ਉਹ ਭੇਜ ਸਕਦੇ ਆ। ਇਹ ਕੈਲੀਫੋਰਨੀਆ ਤੇ ਟਰੰਪ ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਹੈ, ਪਰ ਕਿਉਂਕਿ ਇੱਕ ਡੈਮੋਕ੍ਰੈਟ ਆ, ਦੂਜੇ ਰਿਪਬਲਿਕਨ ਆ, ਪਰ ਆ ਜਿਹੜੀਆਂ ਰੇਡਸ ਨੇ ਇਸ ਮਾਮਲੇ ਦੇ ਵਿੱਚ ਕੈਲੀਫੋਰਨੀਆ ਦੇ ਬਹੁਤੇ ਲੋਕ ਜਿਹੜੇ ਡੈਮੋਕ੍ਰੈਟ ਨੇ ਉਹ ਇਹਨਾਂ ਦੇ ਹੱਕ 'ਚ ਖੜੇ ਆ। ਲੋਕਾਂ ਦੇ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਸਰਕਾਰ ਕਹਿੰਦੀ ਹੈ ਕਿ ਅਸੀਂ ਆਪਣੀ ਕਾਰਵਾਈ ਪੂਰੀ ਕਰਕੇ ਹਟਣੀ ਹੈ। ਸੋ ਇੱਕ ਜਦੋਂ ਉਹ ਗ੍ਰਿਫਤਾਰ ਕਰਨ ਆਉਂਦੇ ਆ, ਲੋਕ ਸੜਕਾਂ ਦੇ ਉੱਤੇ ਤੇ ਪ੍ਰਦਰਸ਼ਨ ਕਰਦੇ ਆ। ਮਤਲਬ ਆਈਸ ਦੀਆਂ ਜਿਹੜੀਆਂ ਟੀਮਾਂ ਆ, ਉਹਨਾਂ ਦੀਆਂ ਗੱਡੀਆਂ ਨੂੰ ਅੱਗਾਂ ਲਾਉਣ ਤੱਕ ਐਲਏ ਦੇ ਵਿੱਚ ਪਿੱਛੇ ਜਿਹੇ ਗੱਲਬਾਤ ਹੋਈ ਆ। ਇਸੇ ਤਰ੍ਹਾਂ ਦਾ ਜਿਹੜਾ ਟਕਰਾਅ ਆ ਉਹ ਇੱਥੇ ਕੈਲੀਫੋਰਨੀਆ ਦੀ ਇਹਨਾਂ ਦੋ ਥਾਵਾਂ ਦੇ ਉੱਤੇ ਹੋਇਆ ਦੱਸਿਆ ਜਾ ਰਿਹਾ, ਇੱਕ ਕਾਰਪੈਂਟੇਰੀਆ ਸੈਂਟਾ ਬਾਰਬਰਾ ਕਾਉਂਟੀ ਦੇ ਵਿੱਚ ਤੇ ਦੂਜਾ ਕੈਮਰੀਲੋ ਵੈਂਚੁਰਾ ਕਾਉਂਟੀ ਦੇ ਵਿੱਚ। ਅਗਲੀਆਂ ਰਿਪੋਰਟਸ ਜਿਹੜੀਆਂ ਅਜੇ ਤੱਕ ਆ ਰਹੀਆਂ ਨੇ। ਅਗਲੀ ਖਬਰ ਰਾਸ਼ਟਰਪਤੀ ਟਰੰਪ ਦੇ ਇੱਕ ਹੁਕਮਾਂ ਬਾਰੇ ਹੈ, ਜਿਹੜਾ ਇਹਨਾਂ ਨੇ ਦਿੱਤਾ ਸੀ ਕਿ ਜਿਹੜੇ ਵਿਅਕਤੀ ਦੇ ਜਿਹੜੇ ਬੱਚੇ ਦਾ ਜਨਮ ਅਮਰੀਕਾ ਦੇ ਵਿੱਚ ਹੁੰਦਾ, ਜੇ ਉਹਦੇ ਮਾਪੇ ਇੱਥੋਂ ਦੇ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਨਹੀਂ ਆ, ਉਸ ਬੱਚੇ ਨੂੰ ਸਿਟੀਜ਼ਨਸ਼ਿਪ ਨਹੀਂ ਦਿੱਤੀ ਜਾ ਸਕਦੀ। ਹੁਣ ਕੱਲ ਦਸ ਜੁਲਾਈ ਨੂੰ ਫੈਡਰਲ ਜੱਜ ਨਿਊ ਹੈਂਪਸ਼ਾਇਰ ਨਿਊ ਹੈਂਪਸ਼ਾਇਰ ਦੇ ਫੈਡਰਲ ਜੱਜ ਨੇ ਜਿਹੜੀ ਇਹ ਇੱਕ ਕਿਹਾ ਆ ਕਿ ਰਾਸ਼ਟਰਪਤੀ ਟਰੰਪ ਦੇ ਉਸ ਹੁਕਮ ਦੇ ਉੱਤੇ ਰੋਕ ਲਾ ਦਿੱਤੀ ਆ ਜਿਸ ਤਹਿਤ ਅਮਰੀਕਾ ਦੇ ਵਿੱਚ ਜਨਮੇ ਬੱਚਿਆਂ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਨਹੀਂ ਦਿੱਤੀ ਜਾਣੀ। ਇਹ ਬਹੁਤ ਵੱਡਾ ਫੈਸਲਾ, ਹਾਲਾਂਕਿ ਕਈ ਸਟੇਟਾਂ ਪਹਿਲਾਂ ਕਰ ਚੁੱਕੀਆਂ ਇਹ, ਪਰ ਨਿਊ ਹੈਂਪਸ਼ਾਇਰ ਦੇ ਵਿੱਚੋਂ ਇਹ ਫੈਸਲਾ ਆਉਣਾ ਇੱਕ ਹੋਰ ਵੀ ਵੱਡੀ ਗੱਲ ਆ। ਆਰਡਰ ਕੀ ਸੀਗਾ, ਆਪਾਂ ਸਾਰੇ ਜਾਣਦੇ ਹਾਂ, ਬਹੁਤ ਵਾਰੀ ਉਹਦੇ ਤੇ ਗੱਲਬਾਤ ਹੋਈ ਆ ਕਿ ਜਿਹੜੇ ਨਾਨ ਸਿਟੀਜ਼ਨ ਪੇਰੈਂਟਸ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ। ਟਰੰਪ ਦੀ ਪਾਲਿਸੀ ਇਹ ਕਹਿੰਦੀ ਆ ਕਿ ਅਮਰੀਕਾ ਦੇ ਵਿੱਚ ਜਿਹੜੇ ਬੱਚੇ ਦਾ ਵੀ ਜਨਮ ਹੁੰਦਾ, ਜਿਹੜਾ ਜਿਹਦੇ ਮਾਪੇ ਸਿਟੀਜ਼ਨ ਨਹੀਂ ਆ, ਘੱਟੋ ਘੱਟ ਇੱਕ ਪੇਰੈਂਟ ਯੂਐਸ ਸਿਟੀਜ਼ਨ ਹੋਵੇ ਜਾਂ ਗ੍ਰੀਨ ਕਾਰਡ ਹੋਲਡਰ ਹੋਵੇ, ਉਸ ਬੱਚੇ ਨੂੰ ਤਾਂ ਸਿਟੀਜ਼ਨਸ਼ਿਪ ਮਿਲ ਸਕਦੀ ਅਮਰੀਕਾ ਦੀ, ਦੂਜਿਆਂ ਦੀ ਨਹੀਂ। ਤੇ ਜੇ ਇਹ ਹੁਕਮ ਲਾਗੂ ਹੋ ਜਾਂਦਾ ਜਿਹੜਾ ਰਾਸ਼ਟਰਪਤੀ ਟਰੰਪ ਨੇ ਕਿਹਾ ਆ, ਤਾਂ ਡੇਢ ਲੱਖ ਦੇ ਕਰੀਬ ਬੱਚੇ ਜਿਹੜੇ ਜਨਮ ਲੈਂਦੇ ਆ ਇਹਨਾਂ ਦੇ, ਉਹਨਾਂ ਨੂੰ ਇਹ ਸਿਟੀਜ਼ਨਸ਼ਿਪ ਨਹੀਂ ਸੀ ਮਿਲਣੀ। ਮਤਲਬ ਇੱਕ ਲੱਖ ਪੰਜਾਹ ਹਜ਼ਾਰ, ਹੰਡਰਡ ਫਿਫਟੀ ਥਾਊਸੈਂਡ ਬੱਚੇ ਜਿਹੜੇ ਨੇ ਉਹਨਾਂ ਨੂੰ ਅਮਰੀਕਨ ਸਿਟੀਜ਼ਨਸ਼ਿਪ ਤੋਂ ਉਹ ਵਾਂਝੇ ਹੋ ਜਾਣਾ ਸੀ, ਕਿਉਂਕਿ ਹਰ ਸਾਲ ਲਗਭਗ ਡੇਢ ਲੱਖ ਬੱਚਾ ਇੱਥੇ ਉਹਨਾਂ ਮਾਪਿਆਂ ਦੇ ਪੈਦਾ ਹੁੰਦਾ ਜਿਹੜੇ ਮਾਪਿਆਂ ਕੋਲੇ ਅਮਰੀਕਾ ਦਾ ਨਾ ਗ੍ਰੀਨ ਕਾਰਡ ਆ, ਨਾ ਉਹਨਾਂ ਦੀ ਸਿਟੀਜ਼ਨਸ਼ਿਪ ਆ। ਸੋ ਡੇਢ ਲੱਖ ਦਾ ਡੇਢ ਲੱਖ ਜਿਹੜਾ ਸਿੱਧਾ ਇਹਦੇ ਨਾਲ ਪ੍ਰਭਾਵਿਤ ਹੋਣਾ ਸੀ। ਜੱਜ ਨੇ ਇੱਕ ਸਪੈਸ਼ਲ ਕਾਨੂੰਨੀ ਜਿਹੜਾ ਵਰਤਾਰਾ ਆ ਉਹਦੀ ਵਰਤੋਂ ਕੀਤੀ ਆ। ਉਹਨੇ ਕਿਹਾ ਕਿ ਕਲਾਸ ਐਕਸ਼ਨ ਜਿਹੜਾ ਇਹ ਮਤਲਬ ਅਲਾਉ ਕੀਤਾ ਇਸ ਕੇਸ ਨੂੰ ਕਿ ਐਜ਼ ਅ ਕਲਾਸ ਐਕਸ਼ਨ ਇਹ ਮੂਵ ਕਰ ਜਾਵੇ, ਜਿਹਦਾ ਮਤਲਬ ਇਹ ਆ ਕਿ ਇਹ ਮਤਲਬ ਇੱਕ ਸਾਰੇ ਬੱਚਿਆਂ ਨੂੰ ਪ੍ਰੋਟੈਕਟ ਕਰੂ, ਭਾਵੇਂ ਨਿਊ ਹੈਂਪਸ਼ਾਇਰ ਦੇ ਵਿੱਚ ਲਾ ਕੀਤਾ ਗਿਆ, ਪਰ ਇਹ ਸਾਰੇ ਬੱਚਿਆਂ ਨੂੰ ਪ੍ਰੋਟੈਕਟ ਕਰੂਗਾ ਅਮਰੀਕਾ ਦੇ ਵਿੱਚ ਜਿਹੜੇ ਇਸ ਕੇਸ ਦੇ ਵਿੱਚ ਆਉਂਦੇ ਆ। ਇਹਦਾ ਮਤਲਬ ਹੁਣ ਕੀ ਆ, ਥੋੜੇ ਦਿਨ ਪਹਿਲਾਂ ਇੱਕ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਜੱਜ, ਮਤਲਬ ਰੌਲਾ ਇਹ ਆ ਕਿ ਜਿਹੜੇ ਜੱਜ ਨੇ ਤੇ ਰਾਸ਼ਟਰਪਤੀ ਟਰੰਪ ਨੇ, ਰਾਸ਼ਟਰਪਤੀ ਟਰੰਪ ਇੱਕ ਹੁਕਮ ਦਿੰਦੇ ਆ ਕਿਸੇ ਸਟੇਟ ਦੇ, ਇੱਕ ਜੱਜ ਇਹ ਐਲਾਨ ਕਰ ਦਿੰਦੇ ਕਿ ਇਸ ਹੁਕਮ ਦੇ ਉੱਤੇ ਰੋਕ ਲਾਈ ਗਈ ਆ। ਉਹ ਇੱਕ ਸਟੇਟ ਦੇ ਜਾਂ ਇੱਕ ਖੇਤਰ ਦਾ ਉੱਥੋਂ ਕੋਈ ਜਿਹੜਾ ਐਲਾਨ ਕੀਤਾ ਜਾਂਦਾ ਤੇ ਉਹ ਰੋਕ ਫਿਰ ਸਾਰੇ ਦੇਸ਼ 'ਚ ਲੱਗ ਜਾਂਦੀ ਆ। ਥੋੜੇ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਕੋਈ ਵੀ ਜੱਜ ਰਾਸ਼ਟਰਪਤੀ ਦੇ ਫੈਸਲੇ ਨੂੰ ਰੋਕ ਨਹੀਂ ਸਕਦਾ, ਨੈਸ਼ਨਲ ਲੈਵਲ ਦੇ ਉੱਤੇ ਉਹਨੂੰ ਲਾਗੂ ਨਹੀਂ ਕੀਤਾ ਜਾ ਸਕਦਾ, ਜਿਹੜੇ ਜਿਹੜੇ ਲੋਕ ਉਹਦੇ 'ਚ ਇਨਵੋਲਵ ਨੇ ਉਹਨਾਂ ਤੇ ਕੀਤਾ ਜਾਵੇ। ਹੁਣ ਜਿਹੜਾ ਇਹ ਫੈਸਲਾ ਜੱਜਸ ਦਾ ਆਇਆ, ਇਹ ਉਸ ਫੈਸਲੇ ਨੂੰ ਵੀ ਇੱਕ ਤਰੀਕੇ ਦੇ ਨਾਲ ਬਾਈਪਾਸ ਕਰਦਾ ਆ। ਸੋ ਜੱਜ ਨੇ ਕਿਹਾ ਵੀ ਇਹਦਾ ਨੁਕਸਾਨ ਬਹੁਤ ਹੋਣਾ। ਉਹ ਕਹਿੰਦੇ ਜੇ ਅਸੀਂ ਸਿਟੀਜ਼ਨਸ਼ਿਪ ਨੂੰ ਡਿਨਾਈ ਕਰ ਦਿੱਤਾ ਤਾਂ ਇੱਕ ਵੱਡਾ ਨੁਕਸਾਨ ਹੋਊਗਾ ਤੇ ਪਰਮਾਨੈਂਟ ਨੁਕਸਾਨ ਹੋਊਗਾ, ਕਿਉਂਕਿ ਇਹ ਜਿਹੜਾ ਗ੍ਰੇਟੈਸਟ ਪ੍ਰਿਵਿਲੇਜ ਆ ਜਿਹੜਾ ਦੁਨੀਆ ਦੇ ਉੱਤੇ ਇਸ ਵੇਲੇ। ਸੋ ਹੁਣ ਸੱਤ ਦਿਨ ਲਈ ਉਹਨਾਂ ਨੇ, ਜੱਜ ਨੇ ਆਪਣੇ ਫੈਸਲੇ ਨੂੰ ਆਪ ਹੀ ਰੋਕ ਲਿਆ। ਉਹ ਇਸ ਕਰਕੇ ਰੋਕ ਲਿਆ, ਆਮ ਤੌਰ ਤੇ ਇੱਦਾਂ ਹੁੰਦਾ ਹੀ ਆ ਵੀ ਜਿਹੜੀ ਟਰੰਪ ਟੀਮ ਆ ਉਹ ਅਪੀਲ ਕਰ ਲਵੇ ਇਹਦੇ ਵਿਰੁੱਧ, ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹ ਅਪੀਲ ਕਰੇ ਤੇ ਉਹਦੇ ਤੋਂ ਬਾਅਦ ਫਿਰ ਅਗਲੀ ਗੱਲਬਾਤ ਹੋਊਗੀ। ਜਿਹੜੇ ਆਲੋਚਕ ਨੇ ਉਹ ਕਹਿੰਦੇ ਕਿ ਰਾਸ਼ਟਰਪਤੀ ਟਰੰਪ ਦਾ ਇਹ ਐਲਾਨ ਜਾਂ ਇਹ ਫੈਸਲਾ ਜਾਂ ਕਾਰਜਕਾਰੀ ਆਦੇਸ਼ ਗੈਰ ਸੰਵਿਧਾਨਿਕ ਆ। ਫੋਰਟੀਨਥ ਅਮੈਂਡਮੈਂਟ ਬਰਥ ਰਾਈਟ ਸਿਟੀਜ਼ਨਸ਼ਿਪ ਦਿੰਦੀ ਆ। ਤੇ ਇਹ ਸੁਪਰੀਮ ਕੋਰਟ ਦਾ ਕੇਸ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਸਪੋਰਟ ਕਰਦਾ ਆ ਕਿ ਭਾਵੇਂ ਕਿ ਜਿਹੜੇ ਬੱਚੇ ਆ ਉਹਨਾਂ ਦੇ ਮਾਪੇ ਅਮਰੀਕਨ ਸਿਟੀਜ਼ਨ ਨਾ ਹੋਣ, ਫੇਰ ਵੀ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲਣੀ ਆ। ਕੁਝ ਜੱਜ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਪਹਿਲੇ ਉਹ ਚਾਰ ਸਟੇਟਾਂ ਅਮਰੀਕਾ ਦੇ ਵਿੱਚ ਪਹਿਲਾਂ ਹੀ ਰੋਕ ਚੁੱਕੀਆਂ ਇਸ ਚੀਜ਼ ਨੂੰ, ਕਿ ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਜਿਹੜੀ ਆ ਉਹਨਾਂ ਨੇ, ਹਾਲਾਂਕਿ ਉਹਨਾਂ ਨੇ ਚਾਰ ਸਟੇਟਸ ਨੇ ਰੋਕ ਦਿੱਤਾ, ਪਰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਆਪਣੇ ਡਿਸੀਜਨ ਨੂੰ ਰੀਕਨਸੀਡਰ ਕਰੋ, ਦੁਬਾਰਾ ਇਹਦੇ ਉੱਤੇ ਵਿਚਾਰ ਕਰ ਲਓ। ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ, ਪਰ ਇਹ ਰਾਸ਼ਟਰਪਤੀ ਟਰੰਪ ਦੇ ਉਸ ਆਦੇਸ਼ ਦੇ ਉੱਤੇ ਇੱਕ ਹੋਰ ਸੱਟ ਆ ਜਿਹੜਾ ਉਹਨਾਂ ਨੇ ਦਿੱਤਾ ਸੀ ਕਿ ਸਿਰਫ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰਸ ਦੇ ਬੱਚੇ ਨੂੰ ਹੀ ਅਮਰੀਕਨ ਸਿਟੀਜ਼ਨਸ਼ਿਪ ਮਿਲ ਸਕਦੀ ਹੈ। ਥੋੜੇ ਦਿਨ ਪਹਿਲਾਂ ਦਾ ਜਦੋਂ ਦਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਰਾਸ਼ਟਰਪਤੀ ਟਰੰਪ ਆਪਣੇ ਲੇ ਆਫਸ ਤੇ ਜਿਹੜਾ ਪ੍ਰੋਸੈਸ ਆ ਉਹਨੂੰ ਜਾਰੀ ਕਰ ਸਕਦੇ ਆ, ਉਹਦੇ ਤੋਂ ਬਾਅਦ ਲਗਾਤਾਰ ਕਰਮਚਾਰੀਆਂ ਦੇ ਵਿੱਚ ਡਰ ਆ ਸੀ। ਕੱਲ ਵੀ ਗੱਲ ਕੀਤੀ ਸੀ। ਅੱਜ ਸੂਚਨਾ ਇਹ ਮਿਲੀ ਆ ਕਿ ਜਿਹੜਾ ਸਟੇਟ ਡਿਪਾਰਟਮੈਂਟ ਆ, ਇਹਨਾਂ ਨੇ ਸਾਰਾ ਆਪਣਾ ਕੰਮ ਤਿਆਰ ਕਰ ਲਿਆ ਆ। ਥੋੜੇ ਦਿਨਾਂ ਦੇ ਵਿੱਚ ਵਿੱਚ ਜਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਈਮੇਲ ਭੇਜਣ ਲੱਗੇ ਆਪਣੇ ਮੁਲਾਜ਼ਮਾਂ ਨੂੰ, ਜਿਹਦੇ ਵਿੱਚ ਉਹਨਾਂ ਨੂੰ ਕਹਿ ਦੇਣਾ ਕਿ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ। ਸਟੇਟ ਡਿਪਾਰਟਮੈਂਟ ਆਪਣੇ ਮੁਲਾਜ਼ਮਾਂ ਨੂੰ ਈਮੇਲ ਤਿਆਰ ਕਹਿੰਦੇ ਕਰ ਲਈ ਆ, ਭੇਜਣੀ ਆ, ਲਗਭਗ ਸਾਰਾ ਕੁਝ ਹੋ ਚੁੱਕਾ ਆ, ਜਿਹਦੇ ਤਹਿਤ ਉਹਨਾਂ ਨੂੰ ਦੱਸਿਆ ਜਾਣਾ ਕਿ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਜਿਹੜਾ ਰਾਸ਼ਟਰਪਤੀ ਟਰੰਪ ਦੀ ਵੱਡੀ ਸਕੀਮ ਦਾ ਹਿੱਸਾ ਆ ਕਿ ਸਰਕਾਰ ਦਾ ਆਕਾਰ ਛੋਟਾ ਹੋਣਾ ਚਾਹੀਦਾ, ਫੈਡਰਲ ਸਰਕਾਰ ਦਾ ਆਕਾਰ ਛੋਟਾ ਹੋਣਾ ਚਾਹੀਦਾ, ਇਸ ਜਿਹੜਾ ਸਟੇਟ ਡਿਪਾਰਟਮੈਂਟ ਵਾਲੇ ਮਾਮਲੇ ਦੇ ਵਿੱਚ ਦੋ ਹਜ਼ਾਰ ਨੌਕਰੀਆਂ ਤੇ ਕੱਟ ਲੱਗ ਸਕਦਾ ਸਿੱਧਾ, ਜਿਹੜਾ ਮਾਹਰ ਦੱਸਦੇ ਆ। ਹਾਲਾਂਕਿ ਜਦੋਂ ਅਨਾਉਂਸਮੈਂਟ ਹੁੰਦੀ ਆ ਉਹ ਹੀ ਫਾਈਨਲ ਪਤਾ ਲੱਗਣਾ ਐਗਜ਼ੈਕਟਲੀ ਹੈ ਕੀ ਆ, ਪਰ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਕਿਹਾ ਆ ਕਿ ਕਾਂਗਰਸ ਨੇ ਜਿਹੜਾ ਪਲਾਨ, ਉਹਨਾਂ ਨੇ ਕਾਂਗਰਸ ਨੂੰ ਦੱਸਿਆ ਆ, ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਕਾਂਗਰਸ ਨੂੰ ਦੱਸਿਆ ਆ ਕਿ ਲਗਭਗ ਪੰਦਰਾਂ ਪਰਸੈਂਟ ਯੂ ਐਸ ਬੇਸ ਸਟਾਫ ਦੇ ਉੱਤੇ ਕੱਟ ਲੱਗੂਗਾ ਤੇ ਜਿਹੜਾ ਲਗਭਗ ਦੋ ਹਜ਼ਾਰ ਲੋਕ ਇਹਦੇ ਵਿੱਚ ਲੱਗਦੇ ਆ। ਹੁਣ ਮੋਰਾਲ ਮੋਰਲ ਬਹੁਤ ਲੋ ਆ, ਜਿਹੜਾ ਲੋਕਾਂ ਦੀ ਜਿਹੜੀ ਮਤਲਬ ਉਹਨਾਂ ਦਾ ਆਪਣਾ ਮੁਲਾਜ਼ਮ ਕੰਮ ਕਰਨ ਵਾਲੇ ਨੇ, ਉਹਨਾਂ ਦਾ ਮਨੋਬਲ ਬਹੁਤ ਜ਼ਿਆਦਾ ਥੱਲੇ ਗਿਆ ਹੈ, ਸਪੈਸ਼ਲੀ ਕਿਉਂਕਿ ਉਹ ਕਹਿੰਦੇ ਅਸੀਂ ਤੇ ਐਕਸਟਰਾ ਆਵਰ ਕੰਮ ਕਰਦੇ ਰਹੇ ਹਾਂ ਜਦੋਂ ਐਮਰਜੈਂਸੀ ਸੀਗੀਆਂ, ਆਹ ਅਮਰੀਕਨਸ ਦੀ ਮਦਦ ਕਰਨੀ ਸੀ ਜਦੋਂ ਇਜ਼ਰਾਈਲ ਤੇ ਇਰਾਨ ਵਾਲੀ ਲੜਾਈ ਦੇ ਵਿੱਚ ਜਾਂ ਕਿਤੇ ਵੀ, ਅਸੀਂ ਤੇ ਵਾਧੂ ਕੰਮ ਕਰਦੇ ਰਹੇ ਹਾਂ ਕਈ ਸਾਲਾਂ ਤੋਂ ਤੇ ਦਹਾਕਿਆਂ ਤੋਂ ਕੰਮ ਕਰਦੇ, ਤੇ ਉਹ ਕਹਿੰਦੇ ਸਾਨੂੰ ਸਿਰਫ ਇਸ ਕਰਕੇ ਕੱਢ ਦੇਣਾ ਵੀ ਤੁਸੀਂ ਆਪਣਾ ਬਜਟ ਘਟਾਉਣਾ ਚਾਹੁੰਦੇ ਆ, ਇਹ ਇਹ ਸਹੀ ਨਹੀਂ ਆ। ਜਿਹੜੇ ਕੁਝ ਕਹਿੰਦੇ ਆ ਕਿ ਲੀਡਰਸ਼ਿਪ ਸਿਰਫ ਕਾਸਟ ਕੱਟ ਕਰਨ ਦੇ ਲਈ ਕਰ ਰਹੀ ਹੈ, ਜਿਹੜਾ ਉਹਨਾਂ ਨੇ ਕ੍ਰਾਈਸਿਸ ਦੇ ਵਿੱਚ ਕੰਮ ਕੀਤਾ ਉਹਦੀ ਕਦਰ ਨਹੀਂ ਕੀਤੀ ਜਾ ਰਹੀ। ਇਹ ਵੀ ਕਿਹਾ ਆ ਜਿਹੜੀ ਮਾਰਕੋ ਰੂਬੀਓ ਨੇ ਤੇ ਇੱਥੋਂ ਤੱਕ ਕਿਹਾ ਕਿ ਬਲੋਟਡ ਬਿਊਰੋਕ੍ਰੇਸੀ ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਆ ਕਿ ਜਿਹੜੀ ਡਿਪਾਰਟਮੈਂਟ ਐਡਾ ਵੱਡਾ ਹੋ ਚੁੱਕਾ ਤੇ ਜਿਹੜਾ ਇਨਐਫੀਸ਼ੀਐਂਟ ਆ, ਮਤਲਬ ਕੰਮ ਨਹੀਂ ਕਰਦਾ, ਤੇ ਸਿਰਫ ਇੱਕ ਮਤਲਬ ਇਹਨੂੰ ਇੱਕ ਉਹਨਾਂ ਨੇ ਕਿਹਾ ਵੀ ਇਹ ਸਿਰਫ ਤੇ ਸਿਰਫ ਜਿਹੜੀ ਇੱਕ ਬਹੁਤ ਰੈਡੀਕਲ ਆਈਡੀਓਲੋਜੀ ਆ ਉਹਨੂੰ ਪ੍ਰਮੋਟ ਕਰ ਰਹੇ ਆ। ਸੁਪਰੀਮ ਕੋਰਟ ਨੇ, ਆਪਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਅਲਾਉ ਕਰ ਦਿੱਤਾ ਸੀ ਕਿ ਹਾਂਜੀ, ਅਸੀਂ ਤੁਹਾਨੂੰ ਆਗਿਆ ਦਿੰਦੇ ਆ, ਤੁਸੀਂ ਕੱਢ ਸਕਦੇ ਆ, ਕੋਈ ਨਹੀਂ ਤੁਹਾਨੂੰ ਰੋਕ ਸਕਦਾ ਤੇ ਕੋਈ ਕਾਂਗਰਸ ਤੋਂ ਪੁੱਛਣ ਦੀ ਲੋੜ ਨਹੀਂ ਆ। ਕੋਰਟ ਨੇ ਜਿਹੜਾ ਪਹਿਲਾ ਰੂਲ ਸੀਗਾ, ਜਿਹਦੇ ਵਿੱਚ ਇਹ ਸੀਗਾ ਕਿ ਰਾਸ਼ਟਰਪਤੀ ਕੋਲੇ ਅਧਿਕਾਰ ਤਾਂ ਹੈ ਵੀ ਉਹ ਕੱਢ ਸਕਦੇ ਡਿਪਾਰਟਮੈਂਟ ਵਿੱਚੋਂ, ਪਰ ਇੰਨੇ ਵੱਡੇ ਪੱਧਰ ਦੇ ਉੱਤੇ ਇਕੱਠੇ ਨਹੀਂ ਕੱਢ ਸਕਦੇ। ਹੁਣ ਉਹਨਾਂ ਨੇ ਉਹ ਨਿਯਮ ਵੀ ਚੱਕ ਦਿੱਤਾ ਕਿ ਕੋਈ ਮਸਲਾ ਨਹੀਂ ਹੈ, ਤੁਸੀਂ ਕੱਢ ਸਕਦੇ ਆ। ਸੋ ਸਿਰਫ ਇਹ ਸਟੇਟ ਡਿਪਾਰਟਮੈਂਟ ਦਾ ਮਾਮਲਾ ਨਹੀਂ ਆ, ਜਿਹੜੀਆਂ ਦੂਜੀਆਂ ਏਜੰਸੀਜ਼ ਨੇ, ਜਿਵੇਂ ਈ ਪੀ ਏ ਆ ਜਾਂ ਨੈਸ਼ਨਲ ਵੈਦਰ ਸਰਵਿਸਿਜ਼ ਨੇ, ਉਹ ਵੀ ਇਸ ਵੇਲੇ ਦੇਖ ਰਹੇ ਆ ਕਿ ਜੌਬ ਕੱਟ ਇਹਨਾਂ ਆਰਗੇਨਾਈਜੇਸ਼ਨ ਦੇ ਵੱਡੇ ਪੱਧਰ ਦੇ ਉੱਤੇ ਆਉਣਾ ਆ। ਲੇ ਆਫਸ ਜਿਹੜੀਆਂ, ਕਿਉਂਕਿ ਲੋਕ ਪਸੰਦ ਨਹੀਂ ਕਰਦੇ ਇਹਨੂੰ, ਕੁਝ ਵਰਕਰ ਕਹਿੰਦੇ ਆ ਕਿ ਘੱਟੋ ਘੱਟ ਜਿਹੜਾ ਜੋ ਕੁਝ ਹੋਣਾ ਉਹ ਹੋ ਜਵੇ, ਘੱਟੋ ਘੱਟ ਜਿਹੜੀ ਇੱਕ ਉਹ ਕਹਿ ਲਓ ਕਿ ਜਿਹੜੀ ਮਤਲਬ ਅਨਐਕਸਪੈਕਟਡ ਜਿਹੜੀ ਚੀਜ਼ ਆ, ਉਹਨੂੰ ਤਾਂ ਘੱਟੋ ਘੱਟ ਉਹ ਮਤਲਬ ਅਨਸਰਟਨਟੀ ਆ, ਜਿਹੜੀ ਇੱਕ ਅਨਿਸ਼ਚਿਤਤਾ ਬਣੀ ਆ ਵੀ ਕੱਲ੍ਹ ਨੂੰ ਬਣਨਾ ਪਤਾ ਕੀ ਆ, ਵੀ ਜੋ ਕਰਨਾ ਕਰਦੇ ਘੱਟੋ ਘੱਟ ਇਸ ਗੱਲ ਦਾ ਪਤਾ ਤਾਂ ਲੱਗੂਗਾ। ਪਰ ਲੋਕਾਂ ਦੇ ਵਿੱਚ ਇਸ ਵੇਲੇ ਬਹੁਤ ਸਾਰਾ ਜਿਹੜਾ ਚਿੰਤਾ ਤੇ ਡਰ। ਟੈਕਸਸ ਦੇ ਹੜ੍ਹਾਂ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਅੱਜ ਰਾਸ਼ਟਰਪਤੀ ਟਰੰਪ ਟੈਕਸਸ ਵਿਜ਼ਿਟ ਕਰ ਰਹੇ ਨੇ, ਜਿਹੜੇ ਕੈਰ ਕਾਉਂਟੀ ਦੇ ਵਿੱਚ ਆਏ ਆ। ਇੱਕ ਸੌ ਇੱਕੀ ਲੋਕਾਂ ਦੀ ਮੌਤ ਹੋ ਚੁੱਕੀ ਆ, ਬਹੁਤ ਸਾਰੇ ਬੱਚੇ ਸ਼ਾਮਲ ਸੀ ਇਹਦੇ ਵਿੱਚ, ਜਿਹੜੇ ਸਮਰ ਕੈਂਪ ਦੇ ਵਿੱਚ ਸ਼ਾਮਲ ਹੋਏ ਸੀ ਉਹਨਾਂ ਦੇ ਉੱਤੇ। ਆ ਜਿਹੜੇ ਹੜ੍ਹ ਆਏ ਆ, ਬਹੁਤ ਇੱਕਦਮ ਆਏ ਸੀ ਤੇ ਜਿਹੜੀ ਇਹ ਗੁਆਡਲੂਪ ਰਿਵਰ ਆ, ਛੱਬੀ ਫੁੱਟ ਇੱਕ ਘੰਟੇ ਦੇ ਵਿੱਚ ਵਿੱਚ ਉੱਤੇ ਚਲੇ ਗਿਆ ਸੀ। ਹੁਣ ਰਾਸ਼ਟਰਪਤੀ ਟਰੰਪ ਕਿਉਂਕਿ ਅੱਜ ਆਪ ਵਿਜ਼ਿਟ ਕਰ ਰਹੇ ਆ ਉੱਥੇ, ਆਮ ਤੌਰ ਦੇ ਉੱਤੇ ਰੌਲਾ ਪੈ ਜਾਂਦਾ, ਜਿਵੇਂ ਕੈਲੀਫੋਰਨੀਆ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪਿਆ ਸੀ ਜਦੋਂ ਇੱਥੇ ਜੰਗਲੀ ਅੱਗਾਂ ਲੱਗੀਆਂ ਸੀ ਜਾਂ ਪਿੱਛੇ ਜੇ ਹੜ੍ਹ ਆਏ ਸੀ। ਜਿਹੜੀ ਫੈਡਰਲ ਸਰਕਾਰ ਆ ਤੇ ਸਟੇਟ ਆ, ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੁੰਦਾ। ਸੋ ਇਸ ਮਾਮਲੇ ਦੇ ਵਿੱਚ ਜਿਹੜੀ ਰਾਸ਼ਟਰਪਤੀ ਟਰੰਪ ਆ, ਉਹਨਾਂ ਨੇ ਟੈਕਸਸ ਦੇ ਗਵਰਨਰ ਦੀ support ਕੀਤੀ ਔਰ ਕਿਉਂਕਿ ਟੈਕਸਸ ਦਾ ਗਵਰਨਰ ਗ੍ਰੈਗ ਐਬਟ ਜਿਹੜੇ ਰਿਪਬਲਿਕਨ ਨੇ, ਇਹਨਾਂ ਦੀ ਪਾਰਟੀ ਦੇ ਹੀ ਨੇ, ਉਹਨਾਂ ਨੇ ਮਤਲਬ ਬਹੁਤ ਕਿਹਾ ਵੀ ਜਿਹੜਾ ਬੱਚਿਆਂ ਦਾ ਬੱਚਿਆਂ ਦੀ ਇਹ ਜਿਹੜੀ ਮੌਤ ਹੋਈ ਆ, ਬਹੁਤ ਉਹਦੇ ਉੱਤੇ ਗਹਿਰੇ ਦੁੱਖ ਦੁੱਖ ਪ੍ਰਗਟ ਕੀਤਾ ਉਹਨਾਂ ਨੇ। ਸੋ ਹਜੇ ਤੱਕ ਰਾਸ਼ਟਰਪਤੀ ਟਰੰਪ ਨੇ ਕਿਸੇ ਨੂੰ ਬਲੇਮ ਨਹੀਂ ਕੀਤਾ, ਨਹੀਂ ਤਾਂ ਆਮ ਤੌਰ ਦੇ ਉੱਤੇ ਰੌਲਾ ਪੈ ਜਾਂਦਾ ਹੁੰਦਾ ਕਿ ਫਲਾਣੀ ਏਜੰਸੀ ਜ਼ਿੰਮੇਵਾਰ ਆ, ਫਲਾਣੀ ਏਜੰਸੀ ਜ਼ਿੰਮੇਵਾਰ ਆ। ਸੋ ਅੱਜ ਆਪ ਰਾਸ਼ਟਰਪਤੀ ਟਰੰਪ ਉੱਥੇ ਗਏ ਨੇ ਤੇ ਜਿਹੜਾ ਪਿਛਲੇ ਡਿਜ਼ਾਸਟਰ ਦੇ ਵਿੱਚ ਦਾ ਅਫੀਸ਼ੀਅਲ ਨੂੰ ਕ੍ਰਿਟਿਸਾਈਜ਼ ਕੀਤਾ ਸੀ, ਸਪੈਸ਼ਲੀ ਡੈਮੋਕ੍ਰੈਟਸ ਨੂੰ, ਇਸ ਵਾਰੀ ਇਦਾਂ ਦਾ ਹਜੇ ਤੱਕ ਕੋਈ ਮਾਮਲਾ ਨਹੀਂ ਸਾਹਮਣੇ ਆਇਆ, ਪਰ ਹੁਣ ਗਏ ਨੇ ਉੱਥੇ, ਸਾਰਾ ਕੁਝ ਦੇਖ ਰਹੇ ਆ। ਕੁਝ ਲੋਕ ਹਾਲਾਂਕਿ ਸਵਾਲ ਜਿਹੜੇ ਚੱਕ ਰਹੇ ਆ ਨੈਸ਼ਨਲ ਵੈਦਰ ਸਰਵਿਸ ਦੇ ਉੱਤੇ ਵੀ ਸਟਾਫ ਇੰਨਾ ਥੋੜਾ ਆ ਤੇ ਫੋਰਕਾਸਟਿੰਗ ਹੀ ਇਹਨਾਂ ਦੀ ਬਹੁਤ ਮਾੜੀ ਆ, ਵੀ ਸਾਰੀ ਪ੍ਰੋਬਲਮ ਹੀ ਉੱਥੋਂ ਆਈ ਆ, ਵੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਪਹਿਲਾਂ ਕੀ ਹੋਣ ਵਾਲਾ ਤੇ ਇੱਕਦਮ ਲੋਕਾਂ ਨੂੰ ਪ੍ਰੋਪਰਲੀ ਮਤਲਬ ਜਿਹੜਾ ਸਿਸਟਮ ਆ ਕਿ ਇੱਕ ਤੇ ਪਤਾ ਲੱਗ ਜਾਣਾ ਹੜ੍ਹ ਆਉਣ ਵਾਲਾ, ਇੱਕ ਤਾਂ ਸਧਾਰਨ ਜਿਹੜੀ ਵਾਰਨਿੰਗ ਆ ਵੀ ਦੇ ਦਿੱਤੀ ਹੜ੍ਹ ਆਉਣ ਵਾਲੇ ਜੀ, ਤੁਸੀਂ ਆਪਣਾ ਬਚਾਅ ਕਰ ਲਓ, ਪਰ ਜਿਹੜੇ ਕੁਝ ਘੰਟਿਆਂ ਦੇ ਵਿੱਚ ਇੱਕ ਘੰਟੇ ਦੇ ਵਿੱਚ ਛੱਬੀ ਫੁੱਟ ਨਦੀ ਤਾਂਹ ਨੂੰ ਚੜ੍ਹ ਜਾਵੇ, ਤੁਸੀਂ ਸੋਚੋ ਵੀ ਉਹਦਾ ਉਹ ਜਿਹੜੀ ਵਾਰਨਿੰਗ ਆ ਉਹ ਕਿੱਡੀ ਵੱਡੀ ਹੋਊਗੀ। ਮਤਲਬ ਸਿਰਫ ਇੱਕ ਘੰਟੇ ਦੇ ਵਿੱਚ ਵਿੱਚ ਇਹ ਜਿਹੜਾ ਦਰਿਆ ਸੀਗਾ ਗੁਆਡਲੂਪ ਆ, ਛੱਬੀ ਫੁੱਟ ਉੱਤੇ ਨੂੰ ਚੜ੍ਹ ਗਿਆ। ਤੇ ਫਿਰ ਜਿਹੜਾ ਨੈਸ਼ਨਲ ਵੈਦਰ ਸਰਵਿਸ ਕੀ ਕਰਦਾ? ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਐਡਾ ਵੱਡਾ ਜਿਹੜਾ ਹੜ੍ਹ ਆ ਰਿਹਾ ਆ ਤੇ ਲੋਕਾਂ ਨੂੰ ਉਸ ਪੱਧਰ ਦੀ ਵਾਰਨਿੰਗ ਦੇਣੀ ਚਾਹੀਦੀ ਸੀ ਕਿ ਭਾਈ ਤੁਸੀਂ ਬਚਾਅ ਕਰ ਲਓ ਜਿੰਨਾ ਹੋ ਸਕਦਾ, ਨਾ ਕਿ ਸਿਰਫ ਇੰਨਾ ਕਿ ਮੀਂਹ ਪੈ ਰਿਹਾ ਤੇ ਮੀਂਹ ਪੈਣ ਤੋਂ ਬਾਅਦ ਕਿਹਾ ਜੀ ਹੜ੍ਹ ਆ ਰਿਹਾ, ਏਡੀ ਵੱਡੀ ਤਬਾਹੀ ਉੱਥੇ ਹੋ ਗਈ। ਦੇਖੋ ਅੱਜ ਰਾਸ਼ਟਰਪਤੀ ਜਿਹੜੇ ਜਾਂਦੇ ਆ, ਇਹਨਾਂ ਤੋਂ ਬਾਅਦ ਕੀ ਪ੍ਰਤੀਕਿਰਿਆ ਹੁੰਦੀ ਹੈ ਜਾਂ ਕੀ ਇਹਦੇ ਤੋਂ ਬਾਅਦ ਗੱਲਬਾਤ ਸਾਹਮਣੇ ਆਉਂਦੀ। ਅਗਲੀ ਗੱਲਬਾਤ ਟੈਸਲਾ ਬਾਰੇ ਹੈ। ਟੈਸਲਾ ਮੰਨਿਆ ਜਾਂਦਾ ਜਿਹੜੀ ਇਹਨਾਂ ਦੀ ਕਾਰ ਆ, ਜਿਹੜੀ ਡਰਾਈਵਰਲੈਸ ਕਾਰ, ਮਤਲਬ ਕਿ ਆਟੋਮੈਟਿਕ ਤਰੀਕੇ ਦੇ ਨਾਲ ਆਟੋਮੈਟਿਕ ਚੱਲਦੀ ਆ, ਉਹਦੇ ਵਿੱਚ ਨਹੀਂ ਲੋੜ ਪੈਂਦੀ। ਇਹ ਪਹਿਲੀ ਕਾਰ ਆ ਜਿਹਨੇ ਦੁਨੀਆ ਦੇ ਵਿੱਚ ਤਰਥੱਲੀ ਮਚਾਈ। ਦੂਜਾ ਸਟੈਪ ਇਹਨਾਂ ਦਾ ਰੋਬੋ ਟੈਕਸੀਜ਼ ਆ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ, ਤੇ ਕੈਲੀਫੋਰਨੀਆ ਦੇ ਵਿੱਚੋਂ ਸਪੈਸ਼ਲੀ ਸੈਨ ਫਰਾਂਸਿਸਕੋ ਬੇ ਏਰੀਆ ਦੇ ਵਿੱਚ। ਉੱਥੇ ਪਹਿਲਾਂ ਬਹੁਤ ਸਾਰੀਆਂ ਰੋਬੋ ਟੈਕਸੀਜ਼ ਚੱਲਦੀਆਂ ਨੇ ਕਈ ਕੰਪਨੀਆਂ ਦਾ, ਕਈ ਮਾਮਲੇ ਵੀ ਸਾਹਮਣੇ ਆਏ ਆ ਰੋਬੋ ਟੈਕਸੀਜ਼ ਦਾ, ਲੋਕਾਂ ਨੇ ਵਿਰੋਧ ਵੀ ਕੀਤਾ ਵੀ ਸਾਨੂੰ ਨਹੀਂ ਚਾਹੀਦੀਆਂ, ਕਿਉਂਕਿ ਹੁਣ ਰੋਬੋ ਟੈਕਸੀ ਜਾ ਰਹੀ ਆ ਤੇ ਰੋਬੋ ਟੈਕਸੀ ਦੇ ਜਾਂਦੇ ਜਾਂਦੇ ਕੁਝ ਵੀ ਉਹਦੇ ਅੱਗੇ ਆ ਗਿਆ, ਕੋਈ ਬੰਦਾ ਉਹਦੇ ਅੱਗੇ ਆ ਗਿਆ, ਉਹਦੇ ਸੈਂਸਰ ਇੰਨੇ ਜ਼ਬਰਦਸਤ ਆ ਕਿ ਆਟੋਮੈਟਿਕਲੀ ਬ੍ਰੇਕ ਲਾ ਦਿੰਦੀ ਆ। ਲੋਕ ਜਾਣਬੁੱਝ ਕੇ ਅੱਗੇ ਚਲੇ ਜਾਂਦੇ ਆ ਉਹਦੇ, ਵੀ ਉਹ ਰੁਕ ਜਾਂਦੀ ਆ ਫੇਰ ਚੱਲਦੀ ਆ, ਲੋਕ ਡਰਦੇ ਬੈਠਦੇ ਨਹੀਂ ਉਹਦੇ ਵਿੱਚ। ਕਈ ਤਰ੍ਹਾਂ ਦੇ ਮਾਮਲੇ ਨੇ ਉੱਥੇ ਵਿਰੋਧ ਇਸ ਚੀਜ਼ ਦਾ ਜਿਹੜੀਆਂ ਬਿਨਾਂ ਡਰਾਈਵਰ ਤੋਂ ਟੈਕਸੀਆਂ ਆ ਉਹਦਾ ਬੇ ਏਰੀਏ ਦੇ ਵਿੱਚ ਹੁੰਦਾ। ਹੁਣ ਟੈਸਲਾ ਟੈਸਲਾ ਹਜੇ ਇਹਦੇ ਵਿੱਚ ਸ਼ਾਮਲ ਨਹੀਂ ਆ। ਟੈਸਲਾ ਨੇ ਹਜੇ ਇਸ ਰੋਬੋ ਟੈਕਸੀ ਦੇ ਵਿੱਚ ਆਉਣਾ ਆ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਆਉਣਾ ਹੈ, ਤੇ ਕਿਉਂਕਿ ਟੈਸਲਾ ਦੇ ਹਾਲ ਹੈ ਇਸ ਵੇਲੇ ਮਾੜੇ ਆ, ਇਸ ਕਰਕੇ ਇਹਨਾਂ ਦਾ ਆਉਣਾ ਜ਼ਰੂਰੀ ਵੀ ਆ। ਪਰ ਜਿਹੜੀ ਰਿਪੋਰਟ ਹੁਣ ਮਿਲ ਰਹੀ ਆ ਕਿ ਟੈਸਲਾ ਨੇ ਅਜੇ ਤੱਕ ਉਸ ਪਰਮਿਟ, ਇਹਨਾਂ ਨੂੰ ਪਰਮਿਟ ਨਹੀਂ ਮਿਲਿਆ ਵੀ ਤੁਸੀਂ ਜਿਹੜੇ ਕੈਲੀਫੋਰਨੀਆ ਦੇ ਦੋ ਰੈਗੂਲੇਟਰ ਨੇ ਡੀਐਮਵੀ ਜਾਂ ਸੀਪੀਯੂਸੀ, ਇਹਨਾਂ ਦੋਹਾਂ ਦੇ ਅਨੁਸਾਰ ਟੈਸਲਾ ਦੇ ਕੋਲ ਰੋਬੋ ਟੈਕਸੀ ਚਲਾਉਣ ਦਾ ਪਰਮਿਟ ਹੈ ਨਹੀਂ ਹੈ ਨਹੀਂ ਇੱਕ ਗੱਲ ਆ। ਅਗਲੀ ਗੱਲ ਇਹ ਪਤਾ ਲੱਗ ਰਹੀ ਹੈ ਕਿ ਇਹਨਾਂ ਨੇ ਅਪਲਾਈ ਨਹੀਂ ਕੀਤਾ ਅਜੇ ਤੱਕ। ਟੈਸਲਾ ਨੇ ਇਹ ਰੋਬੋ ਟੈਕਸੀ ਦਾ ਪਰਮਿਟ ਲੈਣ ਦੇ ਲਈ ਅਪਲਾਈ ਨਹੀਂ ਕੀਤਾ। ਜਿਹੜਾ ਇਸ ਵੇਲੇ ਪਰਮਿਟ ਕੈਲੀਫੋਰਨੀਆ ਦੇ ਵਿੱਚ ਟੈਸਲਾ ਦੇ ਕੋਲ ਹੈਗਾ ਆ, ਉਹ ਜਿਹੜਾ ਸ਼ੋਫਰ ਸਟਾਈਲ ਸਰਵਿਸਿਜ਼ ਨੇ, ਜਿਹੜੇ ਡਰਾਈਵਰ ਦੇ ਨਾਲ ਨੇ, ਪਰ ਫੁੱਲੀ ਡਰਾਈਵਰਲੈਸ ਟੈਕਸੀਜ਼ ਜਿਹੜੀ ਆ ਉਹ ਜਿਹੜਾ ਪਰਮਿਟ ਆ ਇਹਨਾਂ ਦੇ ਕੋਲ ਹੈ ਨਹੀਂ। ਸੋ ਇਸ ਵੇਲੇ ਇਹਨਾਂ ਦੇ ਭਵਿੱਖ ਦੇ ਲਈ ਬਹੁਤ ਮਹੱਤਵਪੂਰਨ ਆ, ਕਿਉਂਕਿ ਕੰਪੀਟੀਸ਼ਨ ਵੱਧ ਰਿਹਾ ਹੈ। ਐਲਨ ਮਸਕ ਜਿਹੜੇ ਉਹ ਬਹੁਤ ਵੱਡੀ ਖੇਡ ਖੇਡ ਰਹੇ ਨੇ ਰੋਬੋ ਟੈਕਸੀ ਦੇ ਉੱਤੇ, ਜਿਹੜੀਆਂ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਪਾਵਰਡ ਰੋਬੋਟਸ ਤੇ ਟੈਸਲਾ ਦੀ ਵੈਲਿਊ ਨੂੰ, ਇਹਦੀ ਫਿਊਚਰ ਗਰੋਥ ਨੂੰ ਵਧਾਉਣ ਦੇ ਲਈ ਇਹ ਸਾਰੀ ਖੇਡ ਉਹਦੇ ਉੱਤੇ ਖੇਡ ਰਹੇ ਆ। ਐਰੀਜ਼ੋਨਾ ਦੇ ਵਿੱਚ ਟੈਸਲਾ ਨੇ ਆਪਣਾ ਪਰਮਿਟ ਪ੍ਰੋਸੈਸ ਸ਼ੁਰੂ ਕਰ ਦਿੱਤਾ, ਜਿੱਥੇ ਇਹਨਾਂ ਨੂੰ ਲੱਗਦਾ ਕਿ ਇਹ ਟੈਸਟ ਰੋਬੋ ਟੈਕਸੀ ਜਿਹੜੀ ਹੈ ਕਰਨਗੇ, ਤੇ ਫੀਨਿਕਸ ਏਰੀਆ ਦੇ ਵਿੱਚ, ਐਰੀਜ਼ੋਨਾ ਦੇ ਵਿੱਚ ਅਫੀਸ਼ੀਅਲ ਦੱਸਦੇ ਆ ਕਿ ਟੈਸਲਾ ਨੇ ਜਿਹੜੀਆਂ ਦੋਵੇਂ ਤਰ੍ਹਾਂ ਦੀਆਂ ਟੈਕਸੀਜ਼ ਦੇ ਲਈ ਅਪਲਾਈ ਕੀਤਾ, with drivers and without drivers, ਤੇ ਇਹਦਾ ਫੈਸਲਾ ਜਲਦੀ ਆ ਜਾਣਾ ਵੀ ਉਹਨਾਂ ਨੂੰ ਅਲਾਉ ਕਰਦੇ ਆ ਜਾਂ ਨਹੀਂ ਕਰਦੇ ਆ। ਟੈਸਲਾ ਨੇ ਰੋਬੋ ਟੈਕਸੀਜ਼ ਜਿਹੜੀਆਂ ਆਪਣੀਆਂ ਟੈਸਟ ਕੀਤੀਆਂ ਸੀ ਆਸਟਨ ਦੇ ਵਿੱਚ, ਟੈਕਸਸ ਦੇ ਵਿੱਚ, ਬਹੁਤ ਥੋੜ੍ਹੀਆਂ ਜਿਹੀਆਂ ਮਤਲਬ ਗਿਣਤੀ ਦੇ ਵਿੱਚ ਕਾਰਾਂ ਸੀਗੀਆਂ ਤੇ ਉਹਨਾਂ ਨੂੰ ਫਿਰ ਜਿਹੜਾ ਸੇਫਟੀ ਉਹਨਾਂ ਨੂੰ ਉਹਨੂੰ ਮੋਨੀਟਰ ਕੀਤਾ ਇਹਨਾਂ ਨੇ। ਐਲਨ ਮਸਕ ਟੈਸਲਾ ਦੇ ਇਹਨਾਂ ਸਰਵਿਸ ਨੂੰ ਉਸ ਏਰੀਆ ਦੇ ਵਿੱਚ ਐਕਸਪੈਂਡ ਵੀ ਕਰਨਗੇ ਤੇ ਜਲਦੀ ਜਿਹੜੀਆਂ ਰੋਬੋ ਟੈਕਸੀਜ਼ ਆ ਬੇ ਏਰੀਆ ਦੇ ਵਿੱਚ, ਮਤਲਬ ਹੁਣ ਇਹ ਆ ਕਿ ਅਪਰੂਵਲ ਕਦੋਂ ਮਿਲਦੀ, ਕਿਹਾ ਤਾਂ ਜਾ ਰਿਹਾ ਕਿ ਅ ਮੰਥ ਔਰ ਟੂ, ਇੱਕ ਜਾਂ ਦੋ ਮਹੀਨਿਆਂ ਦੇ ਵਿੱਚ, ਪਰ ਕਿਉਂਕਿ ਹਜੇ ਅਪਲਾਈ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਸੋ ਭਵਿੱਖ ਇਸ ਵੇਲੇ ਨਿਸ਼ਚਿਤ ਆ। ਕੈਲੀਫੋਰਨੀਆ ਦੇ ਵਿੱਚ ਟੈਕਸਸ ਵਾਲੇ ਰੂਲ ਨਹੀਂ ਆ। ਟੈਕਸਸ ਦੇ ਵਿੱਚ ਰੋਬੋ ਟੈਕਸੀ ਦੇ ਪਰਮਿਟ ਲੈਣੇ ਸੌਖੇ ਆ। ਕੈਲੀਫੋਰਨੀਆ ਦੇ ਵਿੱਚ ਰੂਲ ਬਹੁਤ ਸਖਤ ਆ। ਤੁਹਾਨੂੰ ਪੂਰੀ ਪਰਮਿਟ ਐਪਲੀਕੇਸ਼ਨ, ਸੇਫਟੀ ਡਾਟਾ, ਸਾਰਾ ਕੁਝ ਰੋਬੋ ਟੈਕਸੀ ਤੋਂ ਪਹਿਲਾਂ ਚਾਹੀਦਾ ਆ। ਪਰ ਇਹ ਹੁਣ ਅਪਰੂਵਲ ਕਦੋਂ ਮਿਲਦੀ ਆ, ਕੀ ਹੁੰਦੀ ਆ, ਇਹ ਅਜੇ ਲੰਬਾ ਮਾਮਲਾ ਆ। ਹਜੇ ਤੱਕ ਇਹਦੇ ਬਾਰੇ ਕੋਈ ਵੀ ਜਿਹੜੀ ਗੱਲਬਾਤ ਆ ਉਹ ਸਾਹਮਣੇ ਨਹੀਂ ਆ ਰਹੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।